ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਦੇ ਪੰਜਾਬ ਪ੍ਰਧਾਨ ਨੇ, ਪਰ ਇਸ ਵੇਲੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਆਪਣੀ ਕੁਰਸੀ ਦੀ ਚਿੰਤਾ ਪਈ ਹੋਈ ਹੈ। ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਰਾਜਾ ਵੜਿੰਗ ਜਿਹੜੇ ਕਾਂਗਰਸ ਪਾਰਟੀ ਦੇ ਪੱਖ 'ਚ ਖੜੇ ਰਹੇ, ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਛੱਡਣ ਵਾਲਿਆਂ ਦੇ ਖਿਲਾਫ ਗੁੱਸੇ ਤੇ ਗਿਲੇ ਦੀਆਂ ਲੜੀਆਂ ਬੰਨ੍ਹ ਦਿੱਤੀਆਂ, ਉਹ ਰਾਜਾ ਵੜਿੰਗ ਫਿਲਹਾਲ ਆਪਣੀ ਕੁਰਸੀ ਲਈ ਘਬਰਾਏ ਹੋਏ ਨੇ। ਕੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਆਪਣੀ ਕੁਰਸੀ ਦਾ ਡਰ ਪਿਆ ਹੋਇਆ? ਸਵਾਲ ਇਹ ਖੜਾ ਹੋ ਰਿਹਾ। ਦਰਅਸਲ ਸਵਾਲ ਇਹ ਚੁੱਕੇ ਜਾ ਰਹੇ ਸੀ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਆਪ ਜਾਂ ਫਿਰ ਉਹਨਾਂ ਦੀ ਧਰਮ ਪਤਨੀ, ਜਿਵੇਂ ਕਿ ਚਰਚਾਵਾਂ ਚੱਲ ਰਹੀਆਂ ਸੀ, ਇਹਨਾਂ ਦੋਵਾਂ ਨੇ ਬਠਿੰਡਾ ਸੀਟ ਤੋਂ ਆਪਣੀ ਦਾਅਵੇਦਾਰੀ ਪਿਛਾਂਹ ਨੂੰ ਕਿਉਂ ਖਿੱਚ ਲਈ? ਹਾਲਾਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪ ਤਾਂ ਨਹੀਂ ਫੈਸਲਾ ਕੀਤਾ ਸੀ ਇੱਥੋਂ ਚੋਣ ਲੜਨ ਦਾ, ਪਰ ਉਹਨਾਂ ਦੇ ਧਰਮ ਪਤਨੀ ਅੰਮ੍ਰਿਤਾ ਵੜਿੰਗ ਜ਼ਰੂਰ ਇਸ ਸੀਟ ਤੋਂ ਦਾਅਵੇਦਾਰੀ ਠੋਕ ਰਹੇ ਸਨ, ਯਾਨੀ ਕਿ ਇਸ ਸੀਟ ਤੋਂ ਉਮੀਦਵਾਰੀ ਲੈਣ ਦੇ ਚਾਹਵਾਨ ਸਨ, ਬਠਿੰਡਾ ਸੀਟ ਤੋਂ ਇਲੈਕਸ਼ਨ ਲੜਨਾ ਚਾਹੁੰਦੇ ਸਨ। ਸਾਫ਼ ਪ੍ਰਤੀਤ ਹੋ ਰਿਹਾ ਸੀ ਜਿਸ ਤਰ੍ਹਾਂ ਉਹ ਲੋਕਾਂ 'ਚ ਵਿਚਰ ਰਹੇ ਸਨ, ਜਿਸ ਤਰ੍ਹਾਂ ਉਹ ਕਾਂਗਰਸ ਪਾਰਟੀ ਦਾ ਪ੍ਰਚਾਰ ਕਰ ਰਹੇ ਸਨ, ਇੰਨੇ ਦਿਨ ਪਹਿਲਾਂ ਹੀ ਉਹਨਾਂ ਨੇ ਆਰੰਭ ਦਿੱਤਾ। ਔਰ ਅੰਦਰ ਖਾਤੇ ਤਾਂ ਇਹ ਵੀ ਪਤਾ ਹੈ ਸਭ ਨੂੰ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣੀ ਧਰਮ ਪਤਨੀ ਦੇ ਵਾਸਤੇ ਦਾਅਵਾ ਕੀਤਾ ਸੀ ਔਰ ਐਪਲੀਕੇਸ਼ਨ ਫਾਰਮ ਜਿਹੜਾ ਆ ਭਰਿਆ ਸੀ, ਪਰ ਉਸ ਉੱਤੋਂ ਵੀ ਪਿਛਾਂਹ ਨੂੰ ਹਟ ਗਿਆ ਪਰਿਵਾਰ। ਆਖਿਰ ਇਹੋ ਜਿਹਾ ਹੋਇਆ ਕੀ? ਅਮਰਿੰਦਰ ਸਿੰਘ ਰਾਜਾ ਵੜਿੰਗ ਕਿਉਂ ਪਿੱਛੇ ਵੱਲ ਨੂੰ ਹੋ ਗਏ ਨੇ, ਆਪਣੀ ਧਰਮ ਪਤਨੀ ਦੀ ਦਾਅਵੇਦਾਰੀ ਤੋਂ ਪਿੱਛੇ ਵੱਲ ਹੋ ਗਏ ਨੇ? ਇੱਥੇ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਉਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਦਰਅਸਲ ਕਾਂਗਰਸ ਪਾਰਟੀ ਦੇ ਅੰਦਰੋਂ ਵਿਰੋਧ ਹੋਇਆ, ਕਾਂਗਰਸ ਪਾਰਟੀ ਦੇ ਅੰਦਰੋਂ ਵਿਰੋਧ ਹੋਇਆ ਔਰ ਗੱਲ ਕਹੀ ਗਈ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਤਾਂ ਪੂਰੇ ਪੰਜਾਬ ਦੇ ਪ੍ਰਧਾਨ ਨੇ ਕਾਂਗਰਸ ਦੇ, ਔਰ ਜੇ ਪੰਜਾਬ ਪ੍ਰਧਾਨ ਜਿਹੜੇ ਕਾਂਗਰਸ ਦੇ ਨੇ ਉਹਨਾਂ ਦੀ ਧਰਮ ਪਤਨੀ ਬਠਿੰਡੇ ਤੋਂ ਚੋਣ ਲੜਦੀ ਹੈ ਔਰ ਖੁਦਾ ਨਾ ਖਾਸਤਾ ਕੱਲ ਨੂੰ ਚੋਣ ਜਿੱਤ ਜਾਂਦੀ ਹੈ, ਤੇ ਕਾਂਗਰਸ ਪਾਰਟੀ ਦੇ ਪ੍ਰਧਾਨ ਤਾਂ ਬਠਿੰਡਾ ਤੱਕ ਹੀ ਸੀਮਿਤ ਹੋ ਕੇ ਰਹਿ ਜਾਣਗੇ, ਫਿਰ ਪੂਰੇ ਪੰਜਾਬ ਦੇ ਉੱਤੇ ਉਹਨਾਂ ਦਾ ਧਿਆਨ ਨਹੀਂ ਰਹੇਗਾ। ਔਰ ਇਹ ਕਾਰਨ ਦੱਸਿਆ ਜਾ ਰਿਹਾ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਪਿਛਾਂਹ ਵੱਲ ਨੂੰ ਮੂੰਹ ਮੋੜ ਗਏ ਨੇ। ਪਰ ਕੀ ਇਹੀ ਸਾਰਾ ਸੱਚ ਹੈ? ਕੀ ਇਹ ਅਸਲ ਸੱਚਾਈ ਹੈ? ਬਠਿੰਡਾ ਸੀਟ ਤੋਂ ਜੀਤ ਮਹਿੰਦਰ ਸਿੱਧੂ ਨੂੰ ਲਿਆਂਦਾ ਗਿਆ, ਜੀਤ ਮਹਿੰਦਰ ਸਿੱਧੂ ਨੂੰ ਲਿਆ ਕੇ ਬਠਿੰਡਾ ਸੀਟ ਤੇ ਚੋਣ ਲੜਾਈ ਜਾਣ ਦਾ ਫੈਸਲਾ ਕੀਤਾ ਗਿਆ, ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਕਿਉਂ ਨਹੀਂ? ਔਰ ਖਾਸ ਕਰਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਇਸ ਸੀਟ ਦੇ ਉੱਤੇ ਪਹਿਲਾਂ ਵੀ ਉਮੀਦਵਾਰੀ ਕਰ ਚੁੱਕੇ ਨੇ, ਔਰ ਦੂਜੇ ਪਾਸੇ ਭਾਜਪਾ ਦੇ ਵੱਲੋਂ ਮਨਪ੍ਰੀਤ ਸਿੰਘ ਬਾਦਲ ਵੀ ਸਾਹਮਣੇ ਨਹੀਂ ਆਏ ਇਸ ਸੀਟ ਦੀ ਦਾਅਵੇਦਾਰੀ ਕਰਦੇ ਹੋਏ। ਇਹ ਆਪਣੇ ਆਪ 'ਚ ਬੜੇ ਸਵਾਲ ਖੜੇ ਹੋ ਰਹੇ ਨੇ ਕਿ ਇਹ ਦੋਵੇਂ ਲੀਡਰ ਕਿਉਂ ਇਸ ਸੀਟ ਨੂੰ ਛੱਡ ਕੇ ਪਿਛਾਂਹ ਵੱਲ ਨੂੰ ਜਾ ਰਹੇ ਨੇ, ਕਿਉਂ ਬਠਿੰਡਾ ਦੀ ਸੀਟ ਦੇ ਉੱਤੇ ਇਹ ਹੁਣ ਇਲੈਕਸ਼ਨ ਲੜਨਾ ਨਹੀਂ ਚਾਹ ਰਹੇ। ਔਰ ਖਾਸ ਕਰਕੇ ਅੰਮ੍ਰਿਤਾ ਵੜਿੰਗ ਜਿਹੜੇ ਲਗਾਤਾਰ ਲੱਗੇ ਹੋਏ ਸੀ ਪ੍ਰਚਾਰ ਕਰਨ, ਐਨ ਮੌਕੇ ਤੇ ਆ ਕੇ ਜਦੋਂ ਚੋਣ ਮੈਦਾਨ ਭਖਿਆ ਹੋਇਆ ਸੀ, ਜਦੋਂ ਪ੍ਰਚਾਰ ਭਖਿਆ ਹੋਇਆ ਸੀ, ਜਦੋਂ ਲੋਕਾਂ ਦੀਆਂ ਗੱਲਾਂ ਸੁਣੀਆਂ ਜਾ ਰਹੀਆਂ ਸੀ, ਅਚਾਨਕ ਅੰਮ੍ਰਿਤਾ ਵੜਿੰਗ ਨੂੰ ਚੁੱਪ ਕਰਕੇ ਘਰ ਕਿਉਂ ਬਿਠਾ ਦਿੱਤਾ ਗਿਆ? ਕਿਉਂ ਆਪਣੀ ਧਰਮ ਪਤਨੀ ਨੂੰ ਉਮੀਦਵਾਰ ਨਹੀਂ ਬਣਨ ਦਿੱਤਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ? ਦਰਅਸਲ ਅੰਦਰੂਨ ਗੱਲਾਂ ਤਾਂ ਇਹ ਨੇ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਆਪਣੀ ਪ੍ਰਧਾਨਗੀ ਦੀ ਚਿੰਤਾ ਪੈ ਗਈ ਸੀ, ਔਰ ਜੇ ਲੋਕ, ਜੇ ਕਾਂਗਰਸ ਪਾਰਟੀ ਦੇ ਆਪਣੇ ਲੀਡਰ ਇਹ ਗੱਲ ਕਰ ਰਹੇ ਨੇ ਕਿ ਬਠਿੰਡਾ ਸੀਟ ਤੇ ਇਲੈਕਸ਼ਨ ਲੜਨ ਤੋਂ ਬਾਅਦ ਰਾਜਾ ਵੜਿੰਗ ਦਾ ਪੂਰਾ ਧਿਆਨ, ਪੂਰਾ ਫੋਕਸ ਬਠਿੰਡਾ ਦੀ ਸੀਟ ਹੋ ਜਾਏਗੀ, ਤਾਂ ਜ਼ਰੂਰ ਇਸ ਤੋਂ ਬਾਅਦ ਹਾਈ ਕਮਾਨ ਕਿਸੇ ਹੋਰ ਲੀਡਰ ਨੂੰ ਪ੍ਰਧਾਨਗੀ ਦੇਣ ਬਾਰੇ ਸੋਚ ਸਕਦੀ ਹੈ ਤੇ ਰਾਜਾ ਵੜਿੰਗ ਇਹ ਹਰਗਿਜ਼ ਨਹੀਂ ਚਾਹਣਗੇ ਕਿ ਉਹਨਾਂ ਦੀ ਪ੍ਰਧਾਨਗੀ ਕਿਸੇ ਹੋਰ ਦੇ ਕੋਲ ਚਲ ਜਾਵੇ। ਇਸ ਕਰਕੇ ਜ਼ਾਹਿਰ ਤੌਰ ਤੇ ਗੱਲ ਕਹੀ ਜਾ ਰਹੀ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਹਨਾਂ ਗੱਲਾਂ ਨੂੰ ਸੋਚਦਿਆਂ ਵਿਚਾਰਦਿਆਂ ਇਸ ਸੀਟ ਤੇ ਆਪਣੀ ਘਰਵਾਲੀ ਦੀ ਉਮੀਦਵਾਰੀ ਛੱਡਣ ਦਾ ਫੈਸਲਾ ਕੀਤਾ। ਖੈਰ, ਜੀਤ ਮਹਿੰਦਰ ਸਿੱਧੂ ਨੂੰ ਅਲਾਟ ਕਰ ਦਿੱਤੀ ਗਈ ਉਮੀਦਵਾਰੀ। ਉਮੀਦਵਾਰੀ ਕਰਦੇ ਹੋਏ ਜੀਤ ਮਹਿੰਦਰ ਸਿੱਧੂ ਵਿਚਰ ਰਹੇ ਨੇ ਲੋਕਾਂ ਦੇ ਵਿੱਚ, ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਤੋਂ ਫਿਲਹਾਲ ਸੰਤੁਸ਼ਟ ਨੇ, ਇਸ ਤੋਂ ਸੰਤੁਸ਼ਟ ਨੇ ਔਰ ਆਉਂਦੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੇ ਪੱਖ ਲਈ ਪ੍ਰਚਾਰ ਕਰਨ ਲਈ ਵੀ ਤਿਆਰ ਨੇ। ਜਿਸ ਤਰ੍ਹਾਂ ਪ੍ਰੋਗਰਾਮ ਉਲੀਕਿਆ ਜਾ ਰਿਹਾ, ਜਿਸ ਤਰ੍ਹਾਂ ਪ੍ਰੋਗਰਾਮ ਬਣਦਾ ਪਿਆ, ਹਰ ਇੱਕ ਚੀਜ਼ ਜਿਹੜੀ ਆ ਉਹ ਪ੍ਰੋਟੋਕਾਲ ਦੇ ਆਧਾਰ ਦੇ ਉੱਤੇ ਚੱਲਦੀ ਪਈ ਹੈ। ਪਰ ਕਾਂਗਰਸ ਪਾਰਟੀ ਦੇ ਅੰਦਰ, ਖਾਸ ਕਰਕੇ ਬਠਿੰਡਾ ਸੀਟ ਦੇ ਅੰਦਰ ਅੰਮ੍ਰਿਤਾ ਵੜਿੰਗ ਦੀ ਉਮੀਦਵਾਰੀ ਕੈਂਸਲ ਹੋਣ ਹੋਣ ਦਾ ਮੁੱਖ ਕਾਰਨ ਜਿਹੜਾ ਆ ਉਹ ਫਿਲਹਾਲ ਇਹ ਦੱਸਿਆ ਜਾ ਰਿਹਾ।
Subscribe to One India channel and never miss an update.